ਕੌਣ ਹੈ ਲਖਨਪਾਲ ਜੀ?
लखन लाल मेरे लड़का है जो।
ਲੜਕਾ ਹੈ ਤੁਹਾਡਾ?
आओ।
ਹੱਥ ਚੁੰਮਦਾ ਬਾਪੂ ਆਪਣੇ ਪੁੱਤ ਦੇ, ਆਪਣੇ ਖੂਨ ਦੇ। ਪਰ ਜਿਹੜੀ ਹਾਲਤ 'ਚ ਬਾਪੂ ਸਾਨੂੰ ਮਿਲਿਆ, ਜਿਹੜੀ ਕੰਡੀਸ਼ਨ 'ਚ ਬਾਪੂ ਸਾਨੂੰ ਮਿਲਿਆ ਲੁਧਿਆਣੇ, ਪਰ ਹਾਲਤ ਬਹੁਤ ਬੁਰੀ ਸੀ। ਅੰਦਰ ਛਾਤੀ ਦੇ ਵਿੱਚ ਕੈਂਸਰ ਫੈਲ ਚੁੱਕਿਆ ਵਾ ਬਹੁਤ ਜ਼ਿਆਦਾ, ਤੇ ਡਾਕਟਰਾਂ ਨੇ ਕਿਹਾ ਸੀ ਵੀ ਇਹਨਾਂ ਦੀ ਸੇਵਾ ਹੀ ਹੈ ਜਿਹੜੀ ਆਪਾਂ ਕਰ ਸਕਦੇ। ਤੇ ਬਾਪੂ ਆਪਣੇ ਘਰੇ ਚੱਲਿਆ, ਆਪਣੇ ਨਾਤੀ ਪੋਤੀ ਪੋਤਿਆਂ ਦੇ ਵਿੱਚ ਚੱਲਿਆ, ਆਪਣਾ ਅਖੀਰਲਾ ਸਮਾਂ ਉੱਥੇ ਬਤੀਤ ਕਰੂਗਾ ਜਾ ਕੇ। क्या हाल है?
सब हाल ठीक है दादाजी।
ठीक हो? क्या नाम है आपका?
लखन लाल।
लखन लाल। ए लखन बाबा, घर जावे?
आओ जी।
घर से लेने आए हैं तेरे को। चलो मिलवाते हैं आपके बेटवा से।
आओ ना।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਬਾਪੂ ਜੀ ਆ ਸਾਡੇ ਕੋਲੇ ਜੀ, ਲਖਨਪਾਲ ਜੀ। ਬਾਪੂ ਲਖਨਪਾਲ ਜੀ ਨੂੰ ਸਾਡੀ ਅਸੀਂ ਲੈ ਕੇ ਆਏ ਸੀ ਬਾਰਾਂ ਬਾਰਾਂ ਚੌਵੀ ਨੂੰ ਲੁਧਿਆਣੇ ਸਬਜ਼ੀ ਮੰਡੀ ਦੇ ਬਾਹਰ ਫੁੱਟਪਾਥ ਤੇ, ਸੜਕ ਤੇ ਬਹੁਤ ਬੁਰੀ ਹਾਲਤ 'ਚ ਬਾਪੂ ਜੀ ਇੱਕੋ ਥਾਂ ਤੇ ਪਏ ਸੀ। ਬੈਕ ਤੇ ਜ਼ਖਮ, ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ ਸੀ ਔਰ ਬਿਲਕੁਲ ਵੀ ਇਹ ਚੱਲ ਫਿਰ ਨਹੀਂ ਸਕਦੇ ਸੀ। ਔਰ ਦਸੰਬਰ ਦਾ ਮਹੀਨਾ ਸੀ, ਗ- ਠੰਡ ਬਹੁਤ ਸੀ ਤੇ ਉੱਥੇ ਬਾਪੂ ਜੀ ਲਗਭਗ ਨਗਨ ਅਵਸਥਾ 'ਚ ਪਏ ਸੀ। ਤੇ ਧੰਨਵਾਦ ਕਰਦੇ ਹਾਂ ਜਿੱਥੋਂ ਸਾਨੂੰ ਪਤਾ ਲੱਗਿਆ, ਬਲਕਾਰ ਸਿੰਘ ਬਾਈ ਜੀ, ਜਿਨ੍ਹਾਂ ਨੇ ਸਾਨੂੰ ਦੱਸਿਆ ਕਾਲ ਕਰਕੇ, ਤੇ ਉੱਥੋਂ ਫਿਰ ਅਸੀਂ ਬਾਪੂ ਜੀ ਨੂੰ ਲੈ ਕੇ ਆਏ। ਅੱਜ ਬਾਪੂ ਜੀ ਨੂੰ ਸਾਡੇ ਕੋਲ ਆਇਆ ਸੱਤ ਮਹੀਨੇ ਪੱਚੀ ਦਿਨ ਹੋ ਗਏ, ਮਤਲਬ ਕਰੀਬ ਅੱਠ ਮਹੀਨੇ ਦਾ ਸਮਾਂ ਹੋ ਗਿਆ। ਤੇ ਬਾਪੂ ਜੀ ਦਾ ਘਰ ਲੱਭਣ ਵਾਸਤੇ ਅਸੀਂ ਕਾਫੀ ਕੋਸ਼ਿਸ਼ ਕੀਤੀ। ਇਹ ਸਾਡੇ ਦੱਤ ਸਾਹਿਬ ਨੇ, ਸਮੰਦਰ ਦੱਤ ਜੀ ਦੀ ਡਿਊਟੀ waheguru ਜੀ ਨੇ ਦਿੱਲੀ ਤੋਂ ਲਾ ਕੇ ਭੇਜੀ ਹੈ। ਦਿੱਲੀ ਦੇ ਰਹਿਣ ਵਾਲੇ ਨੇ, ਗ੍ਰਾਫਿਕ ਡਿਜ਼ਾਈਨਰ ਸੀ। ਇਹਨਾਂ ਦੇ ਬੱਚੇ ਪੜ੍ਹ ਲਿਖ ਗਏ ਨੇ, ਬਜ਼ੁਰਗ ਨੇ, ਆਪਣੀ ਜ਼ਿੰਦਗੀ 'ਚ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਕੇ ਪਿਛਲੇ ਕਰੀਬ ਦੋ ਢਾਈ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਨੇ। ਹੁਣ ਕਰੀਬ ਇੱਕ ਸਾਲ ਤੋਂ ਇੱਥੇ ਲਗਾਤਾਰ ਸਾਡੇ ਕੋਲ ਰਹਿ ਕੇ ਸੇਵਾ ਕਰਾ ਰਹੇ ਨੇ ਦਿਨ ਰਾਤ। ਇਹਨਾਂ ਦਾ ਕੰਮ ਆ ਅੰਦਰ ਜਿਹੜੇ ਡਿਸੇਬਲ ਬੱਚੇ ਨੇ ਉਹਨਾਂ ਦੀ ਸੇਵਾ ਕਰਨੀ, ਜਾਂ ਜਿਹੜੇ ਇਸ ਤਰ੍ਹਾਂ ਦੇ ਬਾਪੂ ਬਜ਼ੁਰਗ ਨੇ ਜਿਨ੍ਹਾਂ ਦਾ ਪਤਾ ਹੀ ਨਹੀਂ ਉਹ ਕੌਣ ਨੇ, ਉਹਨਾਂ ਦੇ ਹੌਲੀ ਹੌਲੀ ਉਹਨਾਂ ਨਾਲ ਗੱਲਾਂ ਕਰ ਕਰਕੇ ਉਹਨਾਂ ਦੇ ਘਰ ਪਤੇ ਲੱਭਣੇ, ਉਹਨਾਂ ਦੇ ਨਾਮ ਪੁੱਛਣੇ, ਉਹਨਾਂ ਦੇ ਪਿੰਡਾਂ ਦੇ ਨਾਮ ਪੁੱਛਣੇ। ਤੇ ਇਦਾਂ ਹੀ ਲਖਨਪਾਲ ਬਾਪੂ ਤੋਂ ਜਦੋਂ ਲੈ ਕੇ ਆਏ, ਉਦੋਂ ਤਾਂ ਬਾਪੂ ਬੋਲਣ ਦੀ ਹਾਲਤ 'ਚ ਵੀ ਨਹੀਂ ਸੀ। ਫਿਰ ਹੌਲੀ ਹੌਲੀ ਬਾਪੂ ਥੋੜਾ ਠੀਕ ਹੋਣ ਲੱਗਿਆ। ਫਿਰ ਬਾਪੂ ਨੇ ਆਪਣੇ ਬਾਰੇ ਦੱਸਣਾ ਸ਼ੁਰੂ ਕੀਤਾ। ਫਿਰ ਸਮੰਦਰ ਦੱਤਾ ਜੀ ਨੇ ਬਾਪੂ ਤੋਂ ਪੁੱਛ ਪੁੱਛ ਕੇ ਘਰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਇਹ ਸੀਤਾਪੁਰ ਦੱਸਦੇ ਸੀ, ਸੀਤਾਪੁਰ ਇਲਾਕਾ ਬਹੁਤ ਵੱਡੇ ਆ, ਤੇ ਉੱਥੇ ਲੱਭਣ ਦੀ ਕੋਸ਼ਿਸ਼ ਕੀਤੀ, ਪਤਾ ਨਹੀਂ ਲੱਗਿਆ। ਫਿਰ ਹੋਰ ਜਾਣਕਾਰੀਆਂ ਪ੍ਰਾਪਤ ਕਰਦੇ ਕਰਦੇ ਇੱਕ ਯੂਪੀ ਦੇ ਵਿੱਚ ਛਿੰਦਵਾੜਾ ਇਲਾਕਾ, ਮੱਧ ਪ੍ਰਦੇਸ਼ ਸੌਰੀ ਐਮਪੀ 'ਚ, ਉੱਥੇ।
ਹਸਨਪੁਰ ਪਿੰਡ ਆ ਇੱਕ, ਉਸ ਪਿੰਡ 'ਚ ਸੰਪਰਕ ਹੋਇਆ। ਉੱਥੋਂ ਦੇ ਸਰਪੰਚ ਸਾਹਿਬ ਨੇ ਜਿਹੜੇ ਬਦਰੀ ਜੀ, ਉਹਨਾਂ ਨੇ ਮਦਦ ਕੀਤੀ। ਉਹਨਾਂ ਨੇ ਸਮਾਜ ਸੇਵੀ ਦਾ ਅੱਗੋਂ ਨੰਬਰ ਦਿੱਤਾ। ਹੌਲੀ ਹੌਲੀ ਫਿਰ ਇਹਨਾਂ ਦੇ ਬੇਟੇ ਤੱਕ ਅਸੀਂ ਪਹੁੰਚ ਕੀਤੀ। ਸਮੰਦਰ ਦੱਤਾ ਜੀ ਨੇ ਫਿਰ ਇਹਨਾਂ ਦਾ ਬੇਟਾ ਜਿਹੜਾ ਕਮਲ ਡਡਹੇਰੀਆ, ਉਹਦੇ ਨਾਲ ਸੰਪਰਕ ਹੋਇਆ। ਫਿਰ ਉਹਦਾ ਨੰਬਰ ਮਿਲਿਆ ਸਾਨੂੰ। ਉਹਦੇ ਫੋਨ ਤੇ ਜਦੋਂ ਅਸੀਂ ਗੱਲ ਕਰਕੇ ਦੱਸਿਆ ਵੀ ਤੇਰੇ ਫਾਦਰ ਸਾਹਿਬ ਇਸ ਕੰਡੀਸ਼ਨ ਸਾਨੂੰ ਮਿਲੇ ਆ, ਫੋਟੋਆਂ ਸ਼ੇਅਰ ਕੀਤੀਆਂ, ਤਾਂ ਫਿਰ ਅੱਜ ਇਹਨਾਂ ਦੇ ਬੇਟੇ, ਆਪ ਹੋ ਬੇਟੇ ਭਾਈ?
ये मैं उनका नाना
अरे नमस्ते, कैसे हो?
बढ़िया।
ये पिताजी से मिलिए, जफ्फी डाल के मिलिए इनको भाई। पिताजी कौन है जी? ਲਖਨਪਾਲ ਜੀ। ਹੱਥ ਚੁੰਮਦਾ ਬਾਪੂ ਆਪਣੇ ਪੁੱਤ ਦੇ, ਆਪਣੇ ਖੂਨ ਦੇ, ਉਹਨਾਂ ਖੂਨ ਦੀਆਂ
कौन कौन है?
ਤੰਦਾਂ ਨੂੰ ਜੋੜਨ ਦੀ ਕੋਸ਼ਿਸ਼ ਕਰ ਰਿਹਾ।
रुपेश साहब है यहाँ। रुपेश।
रुपेश साहब है।
हाँ।
ਕੌਣ ਹੈ ਲਖਨਪਾਲ ਜੀ?
लखनलाल मेरे लड़का है जो।
लड़का है तुम्हारा?
आओ।
क्या नाम है इसका?
कमल।
कमल है।
आओ।
अरे कमल बा, तुम्हारे पिताजी हैं, कैसे घूम गए घर से?
हाँ जी। हाँ जी। सर जी, मेरे को घर से गए, बोले कि राशन पेंशन के लिए जा रहा हूँ, सीता पार से निकले, राशन पेंशन के लिए जा रहा हूँ।
हम्म
तो ये बड़ी भांजी रहती छिंदवाड़े में, फिर छिंदवाड़े में रहे इन लोगों ने।
हम्म जी, वहां कितना टाइम रहे छिंदवाड़ा में?
अब ये छिंदवाड़े में दमाद जी बताएंगे।
हाँ दामाद जी आइए इधर आइए। आपका क्या नाम है दामाद जी?
रुपेश।
मैं रुपेश रुपेश मिश्रा
रुपेश। रमेश मिश्रा जी आपके पास रहते थे?
जी।
हाँ, नाना ससुर हैं जी।
ये मेरे नाना ससुर हैं जी। पहचाने?
है रुपेश।
पहचाने कौन है? नहीं,
हाँ, रुपेश मंजू डहरिया
हाँ रुपेश।
अरे
है ना, पहचान गए ना
आओ आओ।
पहचाना इनको? कौन है जी?
दमादा।
दामाद है, नाती है, नाती का नाती, नतिया दामाद है।
आओ। नतिया दमादा।
अरे पाँव छो नतिया दामाद जी,
आओ।
जी।
मत पड़ा।
मिलिए आप, मिलिए। तो आपके घर से निकल गए थे जी?
मैं ये कहना चाह रहा था, ये मेरे घर से निकले, ये निकले थे राशन और पेंशन के बहाने,
हम्म जी।
और उस बीच इनको पता नहीं क्या सड़क छूटी। इनका पहले इलाज हुआ यहाँ पे ऑपरेशन का, तो वो इलाज हो चुका था, सक्सेस हुआ था।
हम्म
अब ये अपने जिद पे हैं, मतलब जो गुस्सा है इनका वो नाक पे, जितनी सांस नहीं रहती इनके इतना गुस्सा इनकी नाक पे।
लड़ाई करते रहते हैं, गुस्सा करते रहते हैं।
बस ये निकले ग्यारह तारीख को, अपने ग्यारह दो हज़ार चौबीस को।
चौबीस को। और जब हमें मिले हैं जी, आपको डेट पता होगा, हाँ, ये बारह बारह को दिसंबर में मिले।
ये तो रिपोर्ट मैंने अलग डाला हूँ।
हेलो।
कौन है?
मंजू।
तू बाबा मंजू को छोड़ के घर से क्यों आ गया? बच्चों को छोड़ के? हे लखनलाल बाबा, घर क्यों छोड़ दिया?
हैं? इस बुढ़ापे में तूने घर क्यों छोड़ दिया बाबा?
थोड़ा ही तो दवा दो।
बात करो मंजू से।
मंजू, मंजू, मंजू,
घर जाना है, वो घर बुला रही है।
ओ।
घर पे जाके लड़ाई तो नहीं करोगे अभी?
नहीं।
फिर लड़ाई करोगे तो क्या करेंगे?
नहीं करो, काहे करो दादा।
नहीं करोगे ना? ठीक है बाबा। ਜਿਹੜੀਆਂ ਤਸਵੀਰਾਂ ਵੀਰੇ ਹੁਣੀ ਲੈ ਕੇ ਆਏ, ਅਸੀਂ ਸਕਰੀਨ ਤੇ ਵੀ ਲਾਈਆਂ, ਤੁਸੀਂ ਦੇਖ ਰਹੇ ਹੋ ਇਹਨਾਂ ਦੀ ਫੈਮਿਲੀ ਦੀਆਂ ਤਸਵੀਰਾਂ। ਬਾਪੂ ਦਾ ਪੂਰਾ ਭਰਿਆ ਹੋਇਆ ਪਰਿਵਾਰ ਆ, ਚਾਰ ਬੱਚੇ।
नहीं, उसे नहीं आता मैं।
ਮੰਨ ਲਓ ਬਾਪੂ ਦੇ ਸੱਤ ਤਾਂ ਦੋਹਤੇ ਪੋਤੇ ਨੇ ਬਾਪੂ ਦੇ, ਹਨਾ, ਦੋਹਤੇ ਪੋਤੇ ਪੋਤੀਆਂ ਨੇ। ਫਿਰ ਅੱਗੋਂ ਉਹਨਾਂ ਦੇ ਗਾਂਹ ਵਿਆਹ ਵੀ ਹੋ ਗਿਆ, ਬੱਚੇ ਵੀ ਵੱਡੇ ਹੋ ਗਏ ਉਹਨਾਂ ਦੇ। ਪੂਰਾ ਭਰਿਆ ਹੋਇਆ ਪਰਿਵਾਰ ਛੱਡ ਕੇ ਬਾਪੂ ਦਾ ਸੁਭਾਅ ਮਾੜਾ ਸੀ ਜਾਂ ਇਹ ਰੱਬ ਜਾਣਦੇ ਆ, ਇਹਨਾਂ ਨੂੰ ਪਤਾ ਹੈ ਕੀ ਹੋਇਆ। ਪਰ ਜਿਹੜੀ ਹਾਲਤ 'ਚ ਬਾਪੂ ਸਾਨੂੰ ਮਿਲਿਆ, ਜਿਹੜੀ ਕੰਡੀਸ਼ਨ 'ਚ ਬਾਪੂ ਸਾਨੂੰ ਮਿਲਿਆ ਲੁਧਿਆਣੇ ਸਬਜ਼ੀ ਮੰਡੀ ਦੇ ਗੇਟ ਦੇ ਬਾਹਰ, ਤੇ ਉੱਥੇ ਲੋਕਾਂ ਦੇ ਦੱਸਣ ਮੁਤਾਬਕ ਜਿਹੜਾ ਵੀਰ ਸਾਨੂੰ ਕਾਲ ਕਰ ਰਿਹਾ ਸੀ, ਉਹ ਦੱਸ ਰਿਹਾ ਸੀ ਵੀ ਕਈ ਦਿਨਾਂ ਤੋਂ ਬਲਕਾਰ ਸਿੰਘ ਨੇ ਦੱਸਿਆ ਵੀ ਇੱਥੇ ਪਿਆ, ਵੀ ਇਹਨੂੰ ਕੋਈ ਛੱਡ ਕੇ ਗਿਆ ਜਾਂ ਇਹ ਆਪੇ ਆਇਆ, ਇਹ ਰੱਬ ਜਾਣਦਾ, ਪਰ ਹਾਲਤ ਬਹੁਤ ਬੁਰੀ ਸੀ। ਜਾਂ ਤਾਂ ਦਿੱਲੀ ਤੋਂ, ਜਿਵੇਂ ਦੱਸਦੇ ਆ ਵੀ ਦਿੱਲੀ ਗੁੰਮ ਗਿਆ, ਦਿੱਲੀ ਸਬਜ਼ੀ ਮੰਡੀ ਤੋਂ ਕਿਸੇ ਨੇ ਉੱਥੋਂ ਪੈਸੇ ਪੂਏ ਲੈ ਕੇ ਇਹਦੇ ਤੋਂ ਅੱਠ ਨੌ ਹਜ਼ਾਰ ਰੁਪਈਆ ਸੀ, ਇਹ ਦੱਸਦੇ ਆ, ਪੇਪਰ ਵਰਕ ਵੀ ਸੀ ਇਹਦੇ ਕੋਲੇ, ਉਹ ਲੈ ਕੇ ਇਹਨੂੰ ਸਬਜ਼ੀ ਮੰਡੀ ਤੋਂ ਕਿਸੇ ਉਹਦੇ ਜਿਹੜੇ ਗੱਡੀਆਂ ਗੁੱਡੀਆਂ ਉੱਥੋਂ ਆਉਂਦੀਆਂ ਉੱਤੇ ਚਾੜਤਾ ਉਹਨਾਂ ਨੇ, ਇੱਥੇ ਸਬਜ਼ੀ ਮੰਡੀ 'ਚ ਲਾਤਾ, ਜਾਂ ਇਹ ਆਪੇ ਆ ਗਿਆ, ਇਹ waheguru ਜਾਣਦਾ ਤੇ ਜਾਂ ਇਹ ਬਾਪੂ ਨੂੰ ਪਤਾ ਵਿਚਾਰੇ ਨੂੰ। ਬਾਪੂ ਦੀ ਛਾਤੀ ਦੇ ਵਿੱਚ ਕੈਂਸਰ ਆ, ਤੇ ਜਿਹੜੀ ਕੈਂਸਰ ਦੀ ਗੱਠ ਬਣੀ ਹੋਈ, ਜਦੋਂ ਸਾਡੇ ਕੋਲ ਲੈ ਕੇ ਆਏ ਉਦੋਂ ਹੀ ਉਹ ਗੱਠ ਬਣੀ ਹੋਈ ਸੀ। ਫਿਰ ਅਸੀਂ ਉਹਦੇ ਟੈਸਟ ਕਰਾਏ, ਬਾਪੂ ਦੀ ਐਮ ਆਰ ਆਈ ਹੋਈ, ਉਹਦੇ ਵਿੱਚ ਵੀ ਅੰਦਰ ਗੱਠ ਆਈ। ਤਾਂ ਗੱਠ ਤਾਂ ਉੱਪਰਲੀ ਬਾਹਰ ਹੀ ਬਾਪੂ ਜੀ ਦੇ ਜਿਹੜੀ ਛਾਤੀ ਤੇ ਬਣੀ ਹੋਈ ਆ ਨਜ਼ਰ ਆ ਰਹੀ ਆ। ਇਹਦੀ ਸਰਜਰੀ ਇਹ ਪਹਿਲਾਂ ਵੀ ਇੱਕ ਵਾਰੀ ਕਰਾ ਚੁੱਕੇ ਆ। ਤੇ ਫਿਰ ਹੁਣ ਜਦੋਂ ਅਸੀਂ ਬਾਪੂ ਦੀ ਬਾਇਓਪਸੀ ਕਰਾਈ ਇੱਥੇ, ਇਹਦੇ ਚੋਂ ਇੱਕ ਮਾਸ ਦਾ ਟੁਕੜਾ ਹਸਪੀਟਲ ਦੇ ਵਿੱਚ ਭੇਜਿਆ, ਤਾਂ ਉਹਦੇ ਵਿੱਚ ਵੀ ਸੀ ਏ ਆਇਆ, ਉਹਦੇ ਵਿੱਚ ਵੀ ਕੈਂਸਰ ਆਇਆ, ਉਹਦੇ ਵਿੱਚ ਵੀ ਕੈਂਸਰ ਬਾਪੂ ਦੇ ਇਸ ਗੱਠ ਦੇ ਵਿੱਚ ਹੈਗਾ। ਮਤਲਬ ਇਹ ਸਰਜਰੀ ਹੈ ਜਿਹੜੀ ਬਾਪੂ ਦੀ ਜੇ ਅੱਜ ਦੁਬਾਰਾ ਵੀ ਕਰਾ ਲੈਂਦੇ ਆ ਤਾਂ ਵੀ ਕੋਈ ਹੱਲ ਨਹੀਂ, ਬਾਪੂ ਦੇ ਅੰਦਰ ਛਾਤੀ ਦੇ ਵਿੱਚ ਕੈਂਸਰ ਫੈਲ ਚੁੱਕਿਆ ਵਾ ਬਹੁਤ ਜ਼ਿਆਦਾ। ਤੇ ਡਾਕਟਰਾਂ ਨੇ ਕਿਹਾ ਸੀ ਵੀ ਇਹਨਾਂ ਦੀ ਸੇਵਾ ਹੀ ਹੈ ਜਿਹੜੀ ਆਪਾਂ ਕਰ ਸਕਦੇ ਹਾਂ। ਪਰ ਇਹ ਬਹੁਤ ਚੰਗੀ ਗੱਲ ਆ ਵੀ ਆਪਣੇ ਆਖਰੀ ਸਮੇਂ 'ਚ ਹੁਣ ਬਾਪੂ ਨੂੰ ਸੁਣਦਾ ਵੀ ਬਹੁਤ ਘੱਟ ਆ, ਜੇ ਆਪਾਂ ਉੱਚੀ ਬੋਲਦੇ ਹਾਂ ਤਾਂ ਹੀ ਸੁਣਦਾ। ਤੇ ਬਾਪੂ ਆਪਣੇ ਘਰੇ ਚੱਲਿਆ, ਆਪਣੇ ਨਾਤੀ ਪੋਤੀ ਪੋਤਿਆਂ ਦੇ ਵਿੱਚ ਚੱਲਿਆ, ਆਪਣਾ ਅਖੀਰਲਾ ਸਮਾਂ ਉੱਥੇ ਬਤੀਤ ਕਰੂਗਾ ਜਾ ਕੇ, ਜਿੱਥੇ ਉਹਨੇ ਆਪਣੇ ਜੀਵਨ ਦੇ ਵਿੱਚ ਸਾਰੀ ਜ਼ਿੰਦਗੀ ਮਿਹਨਤ ਕੀਤੀ, ਆਪਣੇ ਬੱਚਿਆਂ ਨੂੰ ਪਾਲਿਆ, ਪੜ੍ਹਾਇਆ, ਲਿਖਾਇਆ, ਵਿਆਹਿਆ। ਠੀਕ ਆ, ਘਰ ਦੇ ਵਿੱਚ ਸਮੱਸਿਆਵਾਂ ਤਾਂ ਜ਼ਿੰਦਗੀ 'ਚ ਸਾਰਿਆਂ ਦੇ ਚੱਲਦੀਆਂ ਰਹਿੰਦੀਆਂ, ਹਰੇਕ ਦੇ ਘਰ 'ਚ ਹੀ ਆ, ਇਕੱਲੇ ਇਕੱਲੇ ਲਖਨਪਾਲ ਜੀ ਦੀ ਗੱਲ ਨਹੀਂ ਹੈਗੀ ਇੱਥੇ। ਲਖਨਪਾਲ ਵਰਗੇ ਬਹੁਤ ਸਾਰੇ ਪਰਿਵਾਰਕ ਮੈਂਬਰ ਨੇ ਸਾਡੇ, ਜਿਹੜੇ ਵਿਚਾਰੇ ਚੰਗਾ ਜੀਵਨ ਹੰਢਾਉਂਦੇ ਸੀ, ਚੰਗੀਆਂ ਉਹਨਾਂ ਨੇ ਮਿਹਨਤਾਂ ਕੀਤੀਆਂ, ਪਰ ਬੁਢਾਪੇ ਦੇ ਵਿੱਚ ਆ ਕੇ ਉਹਨਾਂ ਨੂੰ ਨਰਕ ਵਰਗੇ ਜੀਵਨ ਮਿਲੇ। ਤੇ ਬਹੁਤ ਸਾਰੇ ਐਸੇ ਲੋਕ ਵੀ ਨੇ ਜਿਨ੍ਹਾਂ ਨੂੰ ਆਪਣਿਆਂ ਨੇ ਇਸ ਕਰਕੇ ਛੱਡਤਾ ਵੀ ਉਹ ਡਿਸੇਬਲ ਸੀ। ਪਰ ਇਹਨਾਂ ਦਾ ਧੰਨਵਾਦ ਆ, ਇੱਥੇ ਇਹਦੇ ਬੇਟਾ ਖੜੇ ਨੇ ਕਮਲ ਡਹਿਰੀਆ ਤੇ ਇਹਨਾਂ ਦੇ ਦਮਾਦ ਖੜੇ ਨੇ ਰੂਪਮ, ਕਿਆ ਬੋਲਾ ਪਹਿਲਾਂ?
रुपेश, रुपेश, रुपेश मिश्रा।
ਰੁਪੇਸ਼। ਤੇ ਇਹ ਯਾਨੀ ਕਿ ਦੋਹਤੀ ਦਾ ਦਮਾਦ ਆ, ਮਤਲਬ ਇਹਨਾਂ ਦੀ ਜਿਹੜੀ ਦੋਹਤੀ ਆ ਉਹਦੇ ਘਰ ਵਾਲਾ ਵਾ ਇਹ ਬਾਈ, ਤੇ ਇਹ ਲੈਣ ਆਏ ਨੇ। ਇਹਨਾਂ ਕੋਲ ਹੀ ਬਾਪੂ ਰਹਿ ਰਿਹਾ ਸੀ ਜਿੱਦਣ ਬਾਪੂ ਗੁੰਮਿਆ ਵਾ। ਤੇ ਇਹ ਦੱਸਦੇ ਆ ਵੀ ਬਾਪੂ ਗੁੰਮਾ ਗੁੱਸਾ ਬਾਹਲਾ ਕਰਦਾ ਸੀ, ਘਰੋਂ ਗੁੱਸੇ ਹੋ ਕੇ ਨਿਕਲਿਆ ਆ। ਪਚਾਨਵੇਂ ਸਾਲ ਦੀ ਬਾਪੂ ਦੀ ਉਮਰ ਆ, ਹਨਾ, ਪਚਾਨਵੇਂ ਈਅਰ ਓਲਡ ਬਾਪੂ, ਜਿਨ੍ਹਾਂ ਨੂੰ ਅੱਜ ਉਹਦਾ ਪਰਿਵਾਰ ਇੱਥੇ ਸਾਡੇ ਕੋਲੇ ਲੈਣ ਆਇਆ। ਤੇ ਅਰਦਾਸ ਕਰਿਓ ਬਾਪੂ ਲਖਨਪਾਲ ਆਪਣੀ ਫੈਮਿਲੀ 'ਚ ਆਪਣਿਆਂ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰੇ। ਅਸੀਂ ਵੀ ਆਪਣੇ ਵੱਲੋਂ ਬਾਪੂ ਜੀ ਦੀ ਸੇਵਾ ਕਰਨ ਦਾ ਯਤਨ ਇਸ ਤਰੀਕੇ ਨਾਲ ਕੀਤਾ ਜਿਵੇਂ ਸਾਡਾ ਆਪਣਾ ਬਾਪੂ ਬਜ਼ੁਰਗ, ਆਪਣਾ ਕੋਈ ਦਾਦਾ ਹੋਵੇ, ਜਿਵੇਂ ਕੋਈ ਸਾਡਾ ਆਪਣਾ ਰਿਸ਼ਤਾ ਹੋਵੇ ਕੋਈ, ਕਿਉਂਕਿ ਰਿਸ਼ਤੇ ਇਕੱਲੇ ਖੂਨ ਦੇ ਨਹੀਂ ਹੁੰਦੇ, ਰਿਸ਼ਤੇ ਇਨਸਾਨ ਦੇ ਵੀ ਨੇ।
ਰਾਮ।
ਸੱਤ ਮਹੀਨੇ ਤੇ ਪੱਚੀ ਦਿਨ, ਕਰੀਬ ਅੱਠ ਮਹੀਨੇ ਬਾਪੂ ਜੀ ਨੂੰ ਸਾਡੇ ਕੋਲ ਆਇਆਂ ਨੂੰ ਹੋ ਗਏ ਆ। ਤੇ ਅੱਠਾਂ ਮਹੀਨਿਆਂ 'ਚ ਬਾਪੂ ਜੀ ਦੀ ਹਾਲਤ ਇੰਨੀ ਕੁ ਹੋ ਗਈ ਹੈ ਵੀ ਬਾਪੂ ਅੱਜ ਵੀਲ ਚੇਅਰ ਤੇ ਬੈਠਾ ਸੁਣ ਰਿਹਾ, ਸਮਝ ਰਿਹਾ, ਦੱਸ ਰਿਹਾ। ਤੇ ਬਾਪੂ ਜੀ ਨਹੀਂ ਤਾਂ ਜਿਸ ਦਿਨ ਲੈ ਕੇ ਆਂਦਾ ਸੀ ਉਹ ਤਸਵੀਰਾਂ ਵੀ ਤੁਸੀਂ ਦੇਖੀਆਂ ਵੀ ਇੰਨੀ ਬੈਡ ਕੰਡੀਸ਼ਨ ਸੀ ਬਾਪੂ ਜੀ ਨੂੰ ਅਸੀਂ ਰਜਾਈ 'ਚ ਹੀ ਉਵੇਂ ਚੱਕ ਕੇ ਗੱਡੀ ਦੇ ਵਿੱਚ ਪਾਇਆ ਸੀ, ਲੈਟਰਿਨ ਬਾਥਰੂਮ ਵੀ ਵਿੱਚੇ ਹੀ ਹੋ ਰਿਹਾ ਸੀ। ਤੇ ਉਸ ਦਿਨ ਬਾਪੂ ਜੀ ਦੇ ਕੋਲੋਂ ਪੈਸੇ ਮਿਲੇ ਸੀ ਜਿਹੜੇ ਦੋ ਸੌ ਪੈਂਤੀ ਰੁਪਈਏ ਸੀਗੇ, ਤੇ ਕੁਝ ਚਾਬੀਆਂ ਬਾਪੂ ਦੇ ਗਲ ਦੇ ਵਿੱਚ ਸੀਗੀਆਂ ਰੱਸੀ ਪਾ ਕੇ ਬੰਨੀਆਂ ਹੋਈਆਂ, ਤੇ ਉਹ ਅਸੀਂ ਇਹਨਾਂ ਦੇ ਪਰਿਵਾਰ ਨੂੰ ਦੇ ਰਹੇ ਹਾਂ। ਜੇ ਕਮਲ ਜੀ ਆਪ ਬਾਪੂ ਕਾ ਸਨਮਾਨ। ਤੇ ਇਹਨਾਂ ਕੋਲੇ ਜਿਹੜੀਆਂ ਬਾਪੂ ਜੀ ਦੀਆਂ ਪੁਰਾਣੀਆਂ ਤਸਵੀਰਾਂ ਉਹ ਵੀ ਅਸੀਂ ਸਾਰੀਆਂ ਸਾਂਝੀਆਂ ਕੀਤੀਆਂ ਵੀਡੀਓ ਤੇ। ਬਸ ਅ- ਅਰਦਾਸ ਕਰਿਓ ਬਾਪੂ ਦੇ ਅਗਲੇ ਜੀਵਨ ਵਾਸਤੇ ਤੇ ਇਹਨਾਂ ਦੇ ਪਰਿਵਾਰ ਨੂੰ। ਆਪਕੋ ਵੀ ਯਹੀ ਬੇਨਤੀ ਹੈ ਭਾਈ, ਦੇਖिए ਜੇ ਬਜ਼ੁਰਗ हैं, ਜਦੋਂ ਬਜ਼ੁਰਗ ਪਚਾਨਵੇਂ ਈਅਰ ਕੇ जब आप होगे ना तो आपको तो बोल भी नहीं पाओगे आप। ये तो बोल रहे हैं ना, गुस्सा भी कर रहे हैं, तो आप गुस्सा भी नहीं कर पाओगे, पता नहीं कैसे हालात होंगे। इस उम्र में जाकर बुजुर्ग जो बच्चों जैसे हो जाते हैं थोड़ा, तो कोई बात नहीं, गुस्सा मत कीजिए, सुनिए इनकी बात, तो ध्यान रखिए इनका, ठीक है भाई। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।